ਵਿਆਹ ਵਾਲੇ ਦਿਨ ਮੁੰਡਾ ਕੁੜੀ ਨੂੰ ਸ਼ਗਨਾਂ ਲਈ ਲੱਗੇ ਸੀ ਬਿਠਾਉਣ, ਪਰ ਇੱਕੋ ਦਮ ਵਾਪਰਿਆ ਭਾਣਾ, ਪੈ ਗਿਆ ਚੀਕ ਚਿਹਾੜਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਹਰ ਕੋਈ ਖੁਸ਼ ਹੁੰਦਾ ਹੈ, ਪਰ ਹੁਣ ਇੱਕ ਵਿਆਹ ਵਿੱਚ ਪੈ ਗਈਆਂ ਭਾਜੜਾਂ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਨੂੰ ਸ਼ਗਨਾਂ ਦੇ ਲਈ ਸਟੇਜ ਤੇ ਲਿਆਇਆ ਜਾਂਦਾ ਏ। ਕੁੜੀ ਤਾਂ ਸੋਫੇ ਉੱਪਰ ਬੈਠ ਜਾਂਦੀ ਹੈ, ਪਰ ਜਦੋਂ ਮੁੰਡਾ ਬੈਠਦਾ ਹੈ ਤਾਂ ਉਹ ਬੈਠਦੀ ਸਾਰ ਹੀ ਸੋਫੇ ਸਮੇਤ ਪਿੱਛੇ ਵੱਲ ਡਿੱਗ ਜਾਂਦਾ ਏ, ਜਿਸ ਨੂੰ ਦੇਖ ਇੱਕੋ ਦਮ ਸਾਰੇ ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ ਨੇ ਅਤੇ ਜਦੋਂ ਮੁੰਡੇ ਨੂੰ ਚੱਕਿਆ ਜਾਂਦਾ ਹੈ ਤਾਂ ਉਸ ਤੋਂ ਸਿੱਧਾ ਨਹੀਂ ਖੜਿਆ ਜਾਂਦਾ, ਜਿਸ ਕਰਕੇ ਉਸ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਪਤਾ ਲੱਗਦਾ ਹੈ ਕਿ ਮੁੰਡੇ ਦੀ ਤਾਂ ਡਿਸਕ ਹਿੱਲ ਗਈ ਏ, ਇਸੇ ਕਰਕੇ ਉਸ ਤੋਂ ਸਿੱਧਾ ਨਹੀਂ ਖੜਾ ਹੋਇਆ ਜਾਂਦਾ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰ ਦਿੱਤਾ ਜਾਂਦਾ ਏ, ਜਿਸ ਕਰਕੇ ਵਿਆਹ ਦੇ ਸਾਰੇ ਹੀ ਸ਼ਗਨ ਧਰੇ ਧਰਾਏ ਰਹਿ ਜਾਂਦੇ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕਿੱਥੇ ਕੀ ਹੋ ਜਾਵੇ, ਕਿਉਂਕਿ ਅਕਸਰ ਹੀ ਸਿਆਣੇ ਕਿਹਾ ਕਰਦੇ ਨੇ ਕਿ ਖੁਸ਼ੀ ਗਮੀ ਦੋਵੇਂ ਸਕੀਆਂ ਭੈਣਾਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।